Punjabi Guru Upay channel ਤੇ ਆਈ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ। ਸੰਗਤ ਜੀ, ਜੇਕਰ ਤੁਸੀਂ ਸਾਡੀ ਦੱਸੀ ਵਿਧੀ ਨਾਲ Moolmantar ਜੀ ਦਾ ਜਾਪ ਕਰਦੇ ਹੋ ਨਾ, ਤਾਂ ਉਹ ਸਭ ਤੁਹਾਡੀ ਝੋਲੀ ਪੈ ਜਾਏਗਾ ਜੋ ਵੀ ਤੁਸੀਂ ਰੱਬ ਕੋਲੋਂ ਮੰਗਦੇ ਹੋ ਜੀ। ਉਹ ਪੈਸਾ ਵੀ ਹੋ ਸਕਦਾ ਹੈ, ਚੰਗੀ ਸਿਹਤ ਵੀ ਹੋ ਸਕਦੀ ਹੈ। ਕਈ ਵਾਰ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਡੇ ਉੱਪਰ ਕਿਸੇ ਨੇ ਕੁਝ ਕਰਾ ਦਿੱਤਾ ਹੈ। ਸੰਗਤ ਜੀ, ਇਸ ਤਰ੍ਹਾਂ ਦੀਆਂ ਜੋ ਵੀ ਪ੍ਰੋਬਲਮ ਆਉਂਦੀਆਂ ਹਨ, ਉਹ ਸਾਰੀਆਂ ਦੂਰ ਹੋ ਜਾਣਗੀਆਂ ਜੀ। Moolmantar ਦੇ ਆਧਾਰ ਤੇ ਕਈ ਤਰ੍ਹਾਂ ਦੇ ਸਵਾਲ ਸੰਗਤ ਕਰਦੀ ਹੈ, ਜਿਵੇਂ ਕਿ Moolmantar ਕਰਨ ਦਾ ਸਹੀ ਸਮਾਂ ਕੀ ਹੈ, Moolmantar ਕਿੱਥੋਂ ਤੱਕ ਉਚਾਰਨ ਹੁੰਦਾ ਹੈ, ਜਾਂ Moolmantar ਕੌਣ-ਕੌਣ ਕਰ ਸਕਦਾ ਹੈ ਜੀ। ਕਈ ਸੰਗਤਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ Moolmantar ਦਾ ਜਾਪ ਬਹੁਤ ਕੀਤਾ ਹੈ, ਪਰ ਫਿਰ ਵੀ ਸਾਨੂੰ ਉਸ ਦਾ ਲਾਭ ਪ੍ਰਾਪਤ ਨਹੀਂ ਹੋਇਆ। ਸੰਗਤ ਜੀ, Moolmantar ਨੂੰ ਜਪਣ ਦਾ ਵੀ ਇੱਕ ਤਰੀਕਾ ਹੁੰਦਾ ਹੈ ਜੀ। ਤੁਸੀਂ ਜੇਕਰ ਆਪਣੇ ਅੰਦਰ ਸੱਚੀ ਧਾਰਨਾ ਨਾਲ Moolmantar ਜੀ ਦਾ ਜਾਪ ਕਰੋਗੇ ਨਾ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ Moolmantar ਦਾ ਜਾਪ ਕਰੋਗੇ, ਤਾਂ ਜਿੰਨੀਆਂ ਵੀ ਤੁਹਾਡੇ ਘਰ ਸਮੱਸਿਆਵਾਂ ਹੋਣਗੀਆਂ, ਚਾਹੇ ਉਹ ਧਨ ਦੀ ਹੋਵੇ ਜਾਂ ਕਈ ਵਾਰ ਕੀ ਹੁੰਦਾ ਹੈ ਸਾਡੇ ਘਰੇ ਕਲੇਸ਼ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਤਾਂ ਉਹ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ ਜੀ। ਸੰਗਤਾਂ ਕੀ ਕਰਦੀਆਂ ਹਨ, 2-4 ਦਿਨ Moolmantar ਜੀ ਦਾ ਜਾਪ ਕਰਦੀਆਂ ਹਨ ਅਤੇ ਬਾਅਦ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਘਰੇ ਕੋਈ ਫਰਕ ਨਹੀਂ ਪਿਆ। ਸੰਗਤ ਜੀ, ਇਸ ਤਰ੍ਹਾਂ ਜਮਾਂ ਨਹੀਂ ਹੁੰਦਾ। ਵਾਹਿਗੁਰੂ ਸਾਨੂੰ ਪੂਰਾ ਅਜਮਾਉਂਦੇ ਹਨ। ਉਹ ਦੇਖਦੇ ਹਨ ਕਿ ਜੋ ਵੀ ਮੇਰੇ ਭਗਤ ਹਨ, ਜੋ ਵੀ Moolmantar ਜੀ ਦਾ ਜਾਪ ਕਰਦੇ ਹਨ, ਕੀ ਉਹ ਚੰਗੀ ਤਰ੍ਹਾਂ ਮੇਰੀ ਭਗਤੀ ਕਰਦੇ ਵੀ ਹਨ ਜਾਂ ਨਹੀਂ। ਇਸ ਕਰਕੇ ਸੰਗਤ ਜੀ, ਸਾਡੇ ਬਜ਼ੁਰਗ ਵੀ ਇਹੀ ਕਹਿੰਦੇ ਸਨ ਕਿ ਵਾਹਿਗੁਰੂ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਇਹ ਕਹਾਵਤ ਇਸ ਕਰਕੇ ਹੀ ਬਣੀ ਹੈ ਜੀ, ਕਿਉਂਕਿ ਸਾਨੂੰ ਵਾਹਿਗੁਰੂ ਤੇ ਯਕੀਨ ਰੱਖਣਾ ਚਾਹੀਦਾ ਹੈ। ਲੋਕ ਕੀ ਕਹਿੰਦੇ ਹਨ, ਸਾਨੂੰ ਉਹਨਾਂ ਤੇ ਬਿਲਕੁਲ ਨਹੀਂ ਯਕੀਨ ਕਰਨਾ ਚਾਹੀਦਾ। ਜੇਕਰ ਅਸੀਂ ਸੱਚੀ ਭਾਵਨਾ ਨਾਲ ਸਿੱਧਾ ਵਾਹਿਗੁਰੂ ਜੀ ਨੂੰ ਅਰਦਾਸ ਕਰ ਦਿੱਤੀ ਕਿ ਵਾਹਿਗੁਰੂ ਜੀ, ਅਸੀਂ ਤਾਂ ਤੁਹਾਡੇ ਅੱਗੇ ਹੀ ਝੋਲੀ ਅੱਡਣੀ ਹੈ, ਸਾਨੂੰ ਕਿਸੇ ਨਾਲ ਕੋਈ ਵੀ ਮਤਲਬ ਨਹੀਂ ਹੈ ਜੀ। ਜੇਕਰ ਮੇਰੀ ਕਿਸੇ ਵੀ ਤਰ੍ਹਾਂ ਦੀ ਕੋਈ ਮਨੋਕਾਮਨਾ ਪੂਰੀ ਨਹੀਂ ਵੀ ਹੁੰਦੀ, ਮੇਰੇ ਘਰੇ ਧਨ ਦੀ ਬਰਕਤ ਨਹੀਂ ਵੀ ਹੁੰਦੀ, ਤਾਂ ਮੈਂ ਹੋਰ ਕਿਤੇ ਨਹੀਂ ਜਾਣਾ ਜੀ, ਮੈਂ ਤੁਹਾਡੇ ਪੈਰਾਂ ਵਿੱਚ ਹੀ ਆ ਕੇ ਡਿੱਗਣਾ ਹੈ। ਸੰਗਤ ਜੀ, ਜੇਕਰ ਅੱਜ ਤੱਕ ਤੁਹਾਡੀ ਕੋਈ ਵੀ ਅਰਦਾਸ ਪੂਰੀ ਨਹੀਂ ਹੋਈ, ਤਾਂ ਅੱਜ ਤੋਂ ਬਾਅਦ ਹੀ Moolmantar ਜੀ ਦਾ ਉਚਾਰਨ ਕਰਨਾ ਸ਼ੁਰੂ ਕਰ ਦੇਵੋ। Moolmantar ਇੱਕ ਗੁਰਬਾਣੀ ਦੀ ਪੰਗਤ ਹੈ ਜੀ। ਜੇਕਰ ਆਪਾਂ ਇਹ ਸਵਾਲ ਕਰੀਏ ਕਿ ਕੌਣ ਇਸ ਨੂੰ ਕਰ ਸਕਦਾ ਹੈ ਜਾਂ ਕੌਣ ਇਸ ਨੂੰ ਨਹੀਂ ਕਰ ਸਕਦਾ, ਤਾਂ ਇਹ ਇੱਕ ਤਰ੍ਹਾਂ ਦੀ ਨਾਸਮਝੀ ਹੋਵੇਗੀ। Moolmantar ਦਾ ਜਾਪ ਹਰ ਕੋਈ ਕਰ ਸਕਦਾ ਹੈ, ਕਿਉਂਕਿ ਸਾਡੀ ਗੁਰਬਾਣੀ ਵਿੱਚ ਇਹ ਕਿਤੇ ਵੀ ਨਹੀਂ ਲਿਖਿਆ ਕਿ ਕੌਣ ਇਸ ਨੂੰ ਕਰ ਸਕਦਾ ਹੈ ਜਾਂ ਕੌਣ ਇਸ ਨੂੰ ਨਹੀਂ ਕਰ ਸਕਦਾ। ਬੱਚੇ, ਬਜ਼ੁਰਗ, ਔਰਤਾਂ ਸਾਰੇ ਹੀ ਇਸ ਨੂੰ ਕਰ ਸਕਦੇ ਹਨ ਜੀ। ਹੁਣ ਗੱਲ ਕਰਦੇ ਹਾਂ ਕਿ ਇਸ ਦੇ ਸਮੇਂ ਦੀ। ਸੰਗਤ ਜੀ, ਵੱਡੇ ਵਡੇਰੇ ਆਪਾਂ ਨੂੰ Moolmantar ਨੂੰ ਪਹਿਲੇ ਪਹਿਰ ਕਰਨ ਦੀ ਸਲਾਹ ਦਿੰਦੇ ਹਨ। ਜਦੋਂ ਵੀ Moolmantar ਜੀ ਦਾ ਜਾਪ ਅੰਮ੍ਰਿਤ ਵੇਲੇ ਕੀਤਾ ਜਾਂਦਾ ਹੈ, ਤਾਂ ਸਾਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੇ ਲਾਭ ਪ੍ਰਾਪਤ ਹੁੰਦੇ ਹਨ। ਸੰਤ ਮਸਕੀਨ ਜੀ ਵੀ ਇਹੀ ਕਹਿੰਦੇ ਸਨ ਕਿ Moolmantar ਦਾ ਜਾਪ ਆਪਣੀ ਸ਼ਕਤੀ ਅੰਮ੍ਰਿਤ ਵੇਲੇ ਹੀ ਮਹਿਸੂਸ ਕਰਵਾਉਂਦਾ ਹੈ। ਸਾਰੀ ਖੇਡ ਹੀ ਅੰਮ੍ਰਿਤ ਵੇਲੇ ਦੀ ਹੈ ਜੀ। ਸੰਗਤ ਜੀ, ਸੱਚ ਤਾਂ ਇਹ ਆ ਕਿ ਆਪਾਂ ਜਾਪ ਕਰਦੇ ਹੀ ਨਹੀਂ ਹਾਂ। ਜੇਕਰ ਸਵੇਰੇ ਅੰਮ੍ਰਿਤ ਵੇਲੇ ਅਤੇ ਜਦੋਂ ਵੀ ਤੁਸੀਂ ਵਿਹਲੇ ਹੁੰਦੇ ਹੋ ਨਾ, ਉਸ ਸਮੇਂ Moolmantar ਜੀ ਦਾ ਜਾਪ ਕੀਤਾ ਜਾਵੇ, ਤਾਂ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਆਉਣ ਲੱਗ ਪੈਣਗੀਆਂ। ਜਿਹੜੇ ਤੁਹਾਡੇ ਕੰਮ ਰੁਕੇ ਹੋਣਗੇ, ਉਹ ਸਾਰੇ ਪੂਰੇ ਹੋਣ ਲੱਗ ਜਾਣਗੇ। ਸੰਗਤ ਜੀ, Moolmantar ਜੀ ਦਾ ਜਾਪ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਹੈ ਜੀ। ਅਸੀਂ ਇਸ ਦਾ ਕਿਸੇ ਵੀ ਸਮੇਂ ਜਾਪ ਕਰ ਸਕਦੇ ਹਾਂ। Moolmantar ਦੇ ਜਾਪ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੁੰਦੀ ਹੈ। ਤੁਸੀਂ ਇਸ ਨੂੰ ਜਦੋਂ ਵੀ ਕੋਈ ਕੰਮ ਕਰਦੇ ਹੋ, ਨਾਲ ਨਾਲ ਜਪ ਸਕਦੇ ਹੋ।
ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਕਈ ਤਰ੍ਹਾਂ ਦੇ ਕੰਮ ਰੁਕੇ ਹੋਏ ਹੁੰਦੇ ਹਨ। ਅਸੀਂ ਲੱਖਾਂ ਕੋਸ਼ਿਸ਼ਾਂ ਕਰਦੇ ਹਾਂ, ਪਰ ਉਸ ਦੇ ਬਾਵਜੂਦ ਵੀ ਸਾਨੂੰ ਉਸ ਦਾ ਫਲ ਨਹੀਂ ਮਿਲਦਾ। ਤਾਂ ਸੰਗਤ ਜੀ, ਇਸ ਦਾ ਮਤਲਬ ਇਹੀ ਹੈ ਕਿ ਕਿਤੇ ਨਾ ਕਿਤੇ ਆਪਾਂ ਬਾਣੀ ਤੋਂ ਦੂਰ ਹਾਂ ਜੀ। ਕਈ ਸੰਗਤਾਂ ਇਹ ਕਹਿ ਕੇ ਦੂਰ ਹਟ ਜਾਂਦੀਆਂ ਹਨ ਕਿ ਸਵੇਰੇ ਜਪਜੀ ਸਾਹਿਬ ਜੀ ਦੀ ਬਾਣੀ ਅਸੀਂ ਪੜ੍ਹ ਲਈ ਹੈ, ਪਰ ਸੰਗਤ ਜੀ, ਇਹ ਗੱਲ ਧਿਆਨ ਰੱਖਣਾ ਕਿ ਬਾਣੀ ਨੂੰ ਜਿੰਨਾ ਪੜ੍ਹਿਆ ਜਾਵੇ ਨਾ, ਓਨਾ ਹੀ ਆਪਣੀ ਜ਼ਿੰਦਗੀ ਵਿੱਚ ਸਾਨੂੰ ਲਾਭ ਪ੍ਰਾਪਤ ਹੁੰਦਾ ਹੈ। ਇਸ ਕਰਕੇ Moolmantar ਦੇ ਜਾਪ ਦੀ ਜੋ ਵੀ ਸ਼ਕਤੀ ਹੈ ਨਾ, ਸਿਰਫ ਉਸ ਨੂੰ ਸਮਝ ਲੈਣ ਨਾਲ ਹੀ ਸਾਡੀਆਂ ਕਈ ਸਮੱਸਿਆਵਾਂ ਦੂਰ ਹੋ ਜਾਣਗੀਆਂ। Moolmantar ਦਾ ਜਾਪ ਡੇਲੀ ਕਰਨ ਨਾਲ ਜਿੰਨੀ ਵੀ ਸਾਡੇ ਘਰੇ ਮਾੜੀ ਤੋਂ ਮਾੜੀ ਨਕਾਰਾਤਮਕ ਸ਼ਕਤੀ ਹੋਵੇਗੀ ਨਾ, ਉਹ ਸਾਰੀ ਘਰੋਂ ਦੂਰ ਹੋ ਜਾਵੇਗੀ। ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ, ਸਾਡੀ ਆਤਮਾ ਵੀ ਨਕਾਰਾਤਮਕ ਸ਼ਕਤੀ ਨੂੰ ਆਪਣੇ ਵੱਲ ਖਿੱਚਦੀ ਹੈ। ਇਸ ਕਰਕੇ ਜਦੋਂ ਵੀ ਸੰਗਤ ਜੀ ਅਸੀਂ ਸਾਰਾ ਦਿਨ ਤੁਰਦੇ ਫਿਰਦੇ Moolmantar ਜੀ ਦਾ ਜਾਪ ਕਰਾਂਗੇ ਨਾ, ਸਾਡੀ ਆਤਮਾ ਵੀ ਸ਼ੁੱਧ ਹੋ ਜਾਵੇਗੀ ਅਤੇ ਜਿਹੜੇ ਵੀ ਸਾਡੇ ਕੰਮ ਰੁਕੇ ਹੋਏ ਹੋਣਗੇ ਜਾਂ ਜਿਹੜੇ ਵੀ ਕੰਮ ਨੂੰ ਅਸੀਂ ਹੱਥ ਪਾਵਾਂਗੇ ਨਾ, ਉਹੀ ਸਾਡਾ ਸਿਰੇ ਚੜ੍ਹ ਜਾਵੇਗਾ। ਅਤੇ ਇਹ ਸ਼ਕਤੀ ਸਾਨੂੰ ਜਾਪ ਕਰਕੇ ਹੀ ਮਹਿਸੂਸ ਹੁੰਦੀ ਹੈ। ਤੁਸੀਂ ਲਗਾਤਾਰ 20 ਦਿਨ Moolmantar ਜੀ ਦਾ ਜਾਪ ਕਰਕੇ ਦੇਖੋ, ਤੁਹਾਨੂੰ ਇੱਕ ਆਪਣੇ ਅੰਦਰ ਪੋਜ਼ੀਟਿਵਿਟੀ ਵਾਲੀ ਐਨਰਜੀ ਦਿਖਾਈ ਦੇਵੇਗੀ। ਤੁਸੀਂ ਸਾਰਾ ਦਿਨ ਖੁਸ਼ ਰਹੋਗੇ ਅਤੇ ਜੋ ਵੀ ਤੁਸੀਂ ਕੰਮ ਨੂੰ ਹੱਥ ਪਾਓਗੇ ਨਾ, ਉਹ ਤੁਹਾਡਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਿਰੇ ਚੜ੍ਹ ਜਾਵੇਗਾ। ਸੰਗਤ ਜੀ, ਮੈਨੂੰ ਉਮੀਦ ਹੈ ਕਿ ਤੁਸੀਂ Moolmantar ਜੀ ਦਾ ਜਾਪ ਅੱਜ ਤੋਂ ਹੀ ਸ਼ੁਰੂ ਕਰ ਦੇਵੋਗੇ। ਮੈਂ ਫਿਰ ਤੋਂ ਯਾਦ ਕਰਾਉਂਦਾ ਹਾਂ ਕਿ ਇਸ ਦਾ ਕੋਈ ਨਿਰਧਾਰਤ ਸਮਾਂ ਬਿਲਕੁਲ ਨਹੀਂ ਹੈ। ਤੁਸੀਂ ਜਦੋਂ ਵੀ ਵਿਹਲੇ ਹੁੰਦੇ ਹੋ, ਉਦੋਂ ਹੀ Moolmantar ਜੀ ਦਾ ਜਾਪ ਕਰ ਸਕਦੇ ਹੋ। Moolmantar ਜੀ ਦਾ ਜਾਪ ਕਰਨ ਨਾਲ ਹੀ ਤੁਹਾਡੇ ਘਰੇ ਸੁੱਖ ਸਮਰਿੱਧੀ ਆਵੇਗੀ। ਜੇਕਰ ਘਰੇ ਕਲੇਸ਼ ਹੈ, ਉਹ ਸਾਰਾ ਦੂਰ ਹੋ ਜਾਵੇਗਾ ਅਤੇ ਸੰਗਤ ਜੀ, ਜਿੰਨੀਆਂ ਵੀ ਪੈਸੇ ਦੇ ਰਿਲੇਟਡ ਤੁਹਾਨੂੰ ਪ੍ਰੋਬਲਮਸ ਹਨ, ਉਹ ਸਾਰੀਆਂ ਦੂਰ ਹੋ ਜਾਣਗੀਆਂ ਜੀ। ਇਸ ਕਰਕੇ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।